ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ, ਤੁਸੀਂ ਇੱਕ ਵਾਰ ਫਿਰ ਤੋਂ ਚੈਨਲ ਤੇ ਪਧਾਰੇ, ਚੈਨਲ ਤੇ ਆਪਦੇ ਚਰਨ ਪਾਏ, ਬਹੁਤ ਵਧੀਆ ਲੱਗਿਆ ਜੀ। ਤੇ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ। ਆਪਣੇ ਚੈਨਲ ਦਾ WhatsApp number ਹੈ ਜੀ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੋਵੇ, ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮਸ਼ੀਨਰੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਚੈਨਲ ਤੇ ਤੁਸੀਂ ਕਰਵਾ ਸਕਦੇ ਹੋ ਜੀ। ਤੁਹਾਡੇ ਸਾਰਿਆਂ ਵਾਸਤੇ ਆਪਾਂ ਬਹੁਤ ਸਾਰੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ। ਗੱਲ ਕਰਦੇ ਹਾਂ ਕੱਲੀ ਕੱਲੀ ਮਸ਼ੀਨਰੀ ਦੀ। ਪਹਿਲੀ ਗੱਡੀ ਆਪਾਂ ਵਰਨਾ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਪੰਜਾਬ ਨੰਬਰ ਹੈ PV06 ਤੇ ਗੱਡੀ ਦੀ ਲੋਕੇਸ਼ਨ ਬਾਬਾ ਬਕਾਲਾ, ਅੰਮ੍ਰਿਤਸਰ। ਵਰਨਾ 1.6 ਡੀਜ਼ਲ ਵੇਰੀਐਂਟ ਤੇ 86,000 ਕਿਲੋਮੀਟਰ ਚੱਲੀ ਹੋਈ ਹੈ। ਜਿਹੜੇ ਆਪ ਓਨਰ ਨੇ ਉਹ ਆਪ ਆਰਮੀ ਦੇ ਵਿੱਚ ਨੇ ਜੀ। ਤੇ ਗੱਡੀ ਬਹੁਤ ਵਧੀਆ, ਕੱਲੀ ਕੱਲੀ ਮਾਲਕ ਨੇ ਗੱਲ ਦੱਸੀ ਹੈ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਕੋਈ ਨੁਕਸ ਆਪਾਂ ਨੂੰ ਕਿਸੇ ਪਾਸੋਂ ਨਹੀਂ ਮਿਲਣਾ ਜੀ। ਜਾ ਕੇ ਗੱਡੀ ਨੂੰ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਗੱਡੀ ਨੂੰ ਦੇਖਣਾ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। 15 ਮਾਡਲ ਗੱਡੀ ਹੈ, ਬਹੁਤ ਵਧੀਆ, ਰੰਗ ਪੇਂਟ ਜਿੰਨਾ ਵੀ ਹੈਗਾ ਸਾਰਾ ਜੈਨੂਅਨ ਹੈ ਜੀ। ਅੰਦਰੋਂ ਸਾਰਾ ਕੁਝ ਬਹੁਤ ਵਧੀਆ, ਜਿੰਨਾ ਕੰਮ ਹੁੰਦਾ ਮਾਲਕ ਨੇ ਸਾਰਾ ਕਰਵਾ ਰੱਖਿਆ ਜੀ। 1 ਰੁਪਿਆ ਮੌਕੇ ਤੇ ਗੱਡੀ ਭਾਲਦੀ ਨਹੀਂ ਹੈਗੀ। 570 ਇੱਕ ਵਾਰੀ ਡਿਮਾਂਡ ਲੈਸ ਵੈਸ ਹੋ ਜਾਊਗਾ। ਤੇ ਜਿਹੜੇ ਮਾਲਕ ਨੇ, ਓਨਰ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਸਾਰੇ ਜਣੇ ਨੋਟ ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਸੈਕਿੰਡ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਆਲਟੋ ਗੱਡੀ ਮਾਲਕ ਨੇ ਭੇਜੀ ਹੈ। ਆਲਟੋ ਗੱਡੀ ਹੈ, ਨਵਾਂ ਸ਼ਹਿਰ ਮਾਲਕ ਦਾ ਏਰੀਆ ਹੈ, ਟਾਇਰ ਨਵੇਂ ਨੇ, ਟਾਇਰਾਂ ਦੇ ਵਿੱਚ ਅਲਾਈ ਵੀ ਨਵੇਂ ਨੇ ਜੀ। ਤੇ ਗੱਡੀ ਇਹਨਾਂ ਨੇ ਵੇਚਣੀ ਹੈ, ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ। ਪੈਟਰੋਲ ਤੇ ਹੈ ਜੀ ਗੱਡੀ, ਆਹ ਪੈਟਰੋਲ ਵੇਰੀਐਂਟ ਹੈ, 2008 ਮਾਡਲ ਗੱਡੀ ਹੈ ਜੀ, 8 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। ਰੇਟ ਮਾਲਕ ਨੇ 1,25,000 ਰੁਪਿਆ ਮੰਗਿਆਗਾ। ਟਾਇਰ ਨਵੇਂ ਨੇ, ਟਾਇਰਾਂ 'ਚ ਅਲਾਈ ਵੀ ਨਵੇਂ ਹੋਏ ਆ, ਲੱਗੇ ਹੋਏ ਆ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਜਮਾ ਸਾਫ ਸੁਥਰੀ ਗੱਡੀ ਪਈ ਹੈ। ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ, ਜਿੰਨੇ ਫੀਚਰ ਹੁੰਦੇ ਆ, ਜਿੰਨੇ ਫੰਕਸ਼ਨ ਹੁੰਦੇ ਆ, ਸਾਰੇ ਵਰਕਿੰਗ 'ਚ ਨੇ, ਸਾਰੇ ਚਾਲੂ ਹਾਲਤ 'ਚ ਹੈ। ਬਾਕੀ ਵੀਡੀਓ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਆ, ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਇੱਕ ਤਾਂ ਲਾਜ਼ਮੀ ਵੀਡੀਓ ਬਣਾ ਕੇ ਭੇਜਿਆ ਕਰੋ, ਚਾਹੇ ਕੋਈ ਮਸ਼ੀਨਰੀ ਤੁਸੀਂ ਭੇਜ ਦਿਓ, ਤੇ ਇੱਕ ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਤੇ ਜਿਨ੍ਹਾਂ ਦੀ ਆਹ ਆਲਟੋ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਸਾਰੇ ਜਣੇ ਨੋਟ ਕਰਕੇ ਤੇ ਗੱਲ ਕੋਈ ਵੀ ਕਰਨੀ ਹੈ ਕਰਕੇ ਤੇ ਜਾ ਕੇ ਦੇਖ ਕੇ ਡੀਲ ਕਰ ਸਕਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਗੱਡੀ ਦੀ। ਆਪਣੇ ਕੋਲੇ 2018 ਮਾਡਲ ਬਲੇਨੋ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਟਾਇਰਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਅਲਾਈ ਲੱਗੇ ਹੋਏ ਆ, ਟਾਇਰ ਨਵੇਂ ਨੇ ਬਿਲਕੁਲ, ਗੱਡੀ ਚੱਲੀ ਬਹੁਤ ਹੀ ਘੱਟ ਹੋਈ ਹੈ।
ਤੇ ਗੱਡੀ ਸਿਰਫ 73,000 ਕਿਲੋਮੀਟਰ ਚੱਲੀ ਹੋਈ ਹੈ, 73,000 ਤੋਂ ਵੀ ਘੱਟ ਹੀ ਚੱਲੀ ਹੋਊਗੀ। ਤੇ ਨਾ ਤਾਂ ਕੋਈ ਇੱਕ ਝਰੀਟ ਹੈ, ਨਾ ਕੋਈ ਇੱਕ ਡੈਂਟ ਹੈ, ਬਹੁਤ ਸਾਫ਼ ਸੁਥਰੀ ਗੱਡੀ ਹੈ। ਜਿਵੇਂ ਆਪਾਂ ਸ਼ੋਰੂਮ ਚੋਂ ਕਢਾ ਕੇ ਲਿਆਉਂਦੇ ਹਾਂ, ਉਵੇਂ ਗੱਡੀ ਪਈ ਹੈ। ਗੱਡੀ ਖੜੀ ਹੈ ਮੋਗੇ ਏਰੀਆ 'ਚ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਡਿਮਾਂਡ ਮਾਲਕ ਨੇ 5,65,000 ਇੱਕ ਵਾਰੀ ਮੰਗੀ ਹੈਗੀ। ਬਾਕੀ ਤੁਸੀਂ ਵਗ ਜਾਓ ਮਾਲਕ ਦੇ ਏਰੀਆ 'ਚ ਤੇ ਫੋਨ ਜਾਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਕਰ ਲਿਓ। ਮੋਗੇ ਏਰੀਆ 'ਚ ਗੱਡੀ ਖੜੀ ਹੈ, ਇੰਜਣ ਗੇਅਰ ਸਾਫ਼ ਸੁਥਰਾ ਹੈ ਤੇ ਗੱਡੀ ਵੀ ਬਹੁਤ ਵਧੀਆ ਸਾਫ਼ ਸੁਥਰੀ ਹੈ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਆਖਿਆ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। 5.65 ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 98153 80099, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਸਕਰੀਨ ਤੇ ਚੱਲ ਰਹੀ ਹੈ ਜੀ, ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ। ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਆਪਣੇ ਕੋਲੇ ਆਈਆਂ ਹੋਈਆਂ, ਬੁਲਟ ਵੀ ਆਏ ਹੋਏ ਆ ਜੀ ਦੋ ਤਿੰਨ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਇਹ ਗੱਡੀਆਂ ਮਸ਼ੀਨਰੀਆਂ ਹੋਰ ਵੀ ਨੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਨੀਚੇ ਮਿਲੂਗਾ ਤੁਹਾਨੂੰ, ਉਹਨੂੰ ਕਲਿੱਕ ਜ਼ਰੂਰ ਕਰ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ ਜੀ। ਸਬਸਕ੍ਰਾਈਬ ਦਾ ਬਟਨ ਹੋਊਗਾ, ਉਹਨੂੰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੋਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਨਾਲ ਦੀ ਨਾਲ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਕਰ ਦਿਓ। ਤੇ ਆਪਣੇ ਚੈਨਲ ਦਾ WhatsApp number ਜਿਹੜਾ ਹੈਗਾ ਉਹਨੂੰ ਸਾਰੇ ਜਣੇ ਨੋਟ ਜ਼ਰੂਰ ਕਰ ਲਿਓ ਜੀ, ਕਿਉਂਕਿ ਜਦੋਂ ਜੇ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਮਸ਼ੀਨਰੀ ਦੀ ਜਾਂ ਫਿਰ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਏਰੀਆ ਚੋਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਬਿਲਕੁਲ ਫਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕਿਸੇ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਜੀ, ਠੀਕ ਹੈ ਜੀ। ਆਪਣਾ ਕੋਈ ਲੱਲਾ ਖੱਖਾ ਨਹੀਂ ਹੁੰਦਾ ਤੇ ਤੁਹਾਡੀ ਮਸ਼ੀਨਰੀ ਸੇਲ ਹੋ ਜੂਗੀ ਤੇ ਤੁਹਾਨੂੰ ਵੀ ਚੰਗਾ ਹੀ ਹੈ ਜੀ, ਤੁਹਾਡੇ ਘਰ ਬੈਠੇ ਬਿਠਾਈ ਬਿਨਾਂ ਦਲਾਲੀ ਕਿਸੇ ਨੂੰ ਦਿੱਤੀ ਤੁਹਾਡੀ ਮਸ਼ੀਨਰੀ ਸੇਲ ਹੋ ਰਹੀ ਹੈ। ਭੇਜੋ ਆਪਣੇ ਕੋਲੇ, ਠੀਕ ਹੈ ਜੀ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਹੁਣ ਆਪਾਂ ਬੁਲਟ ਤੁਹਾਡੇ ਖਾਤਰ ਇੱਕ ਲੈ ਕੇ ਪਹੁੰਚੇ ਹਾਂ ਤੇ ਬੁਲਟ ਦੀ ਗੱਲ ਸ਼ੁਰੂ ਕਰਦੇ ਹਾਂ ਤੇ ਪੂਰੀ ਆਪਾਂ ਗੱਲ ਕਰਾਂਗੇ। ਬੁਲਟ ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਕਰੀਨ ਤੇ ਫੋਟੋਆਂ ਚੱਲ ਰਹੀਆਂ, ਆਰਸੀ ਦੀ ਫੋਟੋ ਵੀ ਇਹਨਾਂ ਨੇ ਖਿੱਚ ਕੇ ਭੇਜੀ ਹੈ, ਆਰਸੀ ਤੋਂ ਵੀ ਸਾਰਾ ਕੁਝ ਚੈੱਕ ਤੁਸੀਂ ਕਰ ਸਕਦੇ ਹੋ। ਬੁਲਟ ਜਿਹੜਾ ਹੈਗਾ ਜੀ ਆਹ ਸਿਰਫ 80,000 ਦੀ ਡਿਮਾਂਡ ਦੇ ਵਿੱਚ ਮਾਲਕ ਨੇ ਆਪਣੇ ਕੋਲੇ ਭੇਜਿਆ ਹੋਇਆ, ਸਿਲਵਰ ਕਲਰ 'ਚ ਹੈ, ਕੰਡੀਸ਼ਨ ਆਲ ਓਕੇ ਹੈ ਜੀ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਪਾਰਟ ਬਦਲਿਆ ਨਹੀਂ ਹੋਇਆ, ਨਾ ਕੋਈ ਐਕਸੀਡੈਂਟਡ ਹੋਇਆ, ਵਧੀਆ ਖੜਾ ਹੈ ਮਾਲਕ ਦੇ ਘਰੇ ਤੇ ਵਧੀਆ ਮਾਲਕ ਨੇ ਚਲਾਇਆ ਹੋਇਆ। ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਪਈ ਆ, ਬਾਕੀ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਲਾਈਟਾਂ ਲੂਟਾਂ ਇੰਡੀਕੇਟਰ ਵਧੀਆ ਪਏ ਨੇ ਤੇ 80,000 ਡਿਮਾਂਡ ਹੈ, ਲੈਸ ਹੋ ਜਾਊਗਾ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ, ਨੰਬਰ ਹੈ 98144 ਤੇ 61156। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ ਹੋਰ ਬੁਲਟ ਲੈ ਕੇ ਪਹੁੰਚੇ ਹਾਂ, ਸਟੈਂਡਰਡ ਹੈ ਜੀ ਆਹ, ਤੇ ਕੰਡੀਸ਼ਨ ਆਲ ਇਹਦੀ ਓਕੇ ਹੈ ਜੀ। ਜ਼ਿਲ੍ਹਾ ਪਟਿਆਲਾ, ਤਹਿਸੀਲ ਸਮਾਣਾ, ਪਿੰਡ ਸ਼ਾਹਪੁਰ ਜੀ, ਸ਼ਾਹਪੁਰਾ ਏਰੀਆ 'ਚ ਖੜਾ ਹੈ ਬੁਲਟ ਮਾਲਕ ਦੇ ਘਰੇ। 180 ਡਿਮਾਂਡ ਹੈ। ਆਰਸੀ ਦੀ ਫੋਟੋ ਇਹਨਾਂ ਨੇ ਭੇਜੀ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਤੇ ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਬਹੁਤ ਵਧੀਆ, ਮਾਲਕ ਨੇ ਬਹੁਤ ਵਧੀਆ ਰੱਖਿਆ ਹੋਇਆ ਹੈ। ਮਾਡਲ 2017 ਦਾ, 17 ਮਾਡਲ ਹੈ ਜੀ ਤੇ ਕੰਡੀਸ਼ਨ ਆਲ ਓਕੇ ਹੈ। ਚੈੱਕ ਕਰਨਾ ਹੋਵੇ ਚੈੱਕ ਕਰ ਸਕਦੇ ਹੋ ਜਾ ਕੇ, ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਜੀ। 180 ਡਿਮਾਂਡ ਆ, ਲੈਸ ਹੋ ਜਾਊਗਾ। ਤੇ ਜਿਨ੍ਹਾਂ ਦਾ ਆਹ ਬੁਲਟ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 6280830249, ਮਾਲਕ ਨਾਲ ਗੱਲ ਕਰ ਲਿਓ ਇੱਕ ਵਾਰੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦੀ ਡਿਮਾਂਡ 55,000 ਰੁਪਏ ਸੀ ਤੇ 4 ਮਾਡਲ ਹੈ, ਬਾਘਾ ਪੁਰਾਣਾ ਮਾਲਕ ਦਾ ਏਰੀਆ ਹੈ। ਗੱਡੀ ਨੂੰ ਇਹਨਾਂ ਨੇ ਜਲਦੀ ਤੋਂ ਜਲਦੀ ਸੇਲ ਕਰਨੀ ਹੈ, ਕਿਸੇ ਕਾਰਨ ਕਰਕੇ ਲੋੜ ਲੂੜ ਹੈ ਜੀ ਘਰੇ, ਤਾਂ ਕਰਕੇ ਕਿਸੇ ਨੂੰ ਵੀ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ, ਗੱਲ ਕਰਨੀ ਹੋਵੇ ਕੋਈ ਵੀ ਗੱਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੋਵੇ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ। ਮਸ਼ੀਨਰੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਜਲਦੀ ਤੋਂ ਜਲਦੀ ਆਪਾਂ ਮਿਲਦੇ ਹਾਂ, ਠੀਕ ਹੈ ਜੀ, ਅਗਲੀ ਵੀਡੀਓ 'ਚ। ਤੇ ਅਗਲੀ ਵੀਡੀਓ ਦੀ ਉਡੀਕ ਕਰਿਓ ਜੀ, ਤੁਸੀਂ ਦੇਖੋਗੇ ਬਹੁਤ ਚੰਗਾ ਲੱਗਦਾ ਜੀ। ਬਾਕੀ ਕਮੈਂਟ ਜ਼ਰੂਰ ਕਰਿਓ, ਕਿਸੇ ਕੋਲੇ ਕੋਈ ਵੀ ਮਸ਼ੀਨਰੀ, ਘਰ, ਮਕਾਨ ਹੋਵੇ ਵੇਚਣ ਵਾਸਤੇ ਆਪਣੇ ਕੋਲੇ ਭੇਜਿਓ, ਜਲਦੀ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਤੇ ਖੁਸ਼ ਰਹੋ ਜੀ, ਆਪਦੇ ਘਰੇ ਰਹੋ ਜੀ, ਪਰਿਵਾਰ 'ਚ ਰਹੋ। ਠੰਡ ਜ਼ਿਆਦਾ ਹੋਈ ਪਈ ਹੈ, ਆਪਦਾ ਬਚਾਅ ਰੱਖੋ ਜਿੰਨਾ ਰੱਖ ਸਕਦੇ ਹੋ ਜੀ।